ਦਿਲਜੀਤ ਦਸਾਂਜ ਗਦਾਰ ਹੈ, ਦਿਲਜੀਤ ਦਸਾਂਜ ਦਾ ਬਾਈਕਾਟ ਕਰੋ, ਇਹ ਮੈਂ ਨਹੀਂ ਕਹਿ ਰਿਹਾ। ਇਹ ਉਹ ਕਹਿ ਰਹੇ ਨੇ ਜਿਹੜੇ ਆਪਣੇ ਆਪ ਨੂੰ ਬਾਹਲੇ ਵੱਡੇ ਦੇਸ਼ ਭਗਤ ਸਮਝਦੇ ਨੇ। ਤੇ ਉਹ ਇੰਜ ਕਿਉਂ ਕਹਿ ਰਹੇ ਨੇ? ਉਹ ਇਸ ਕਰਕੇ ਕਹਿ ਰਹੇ ਨੇ ਕਿਉਂਕਿ ਇੱਕ ਤਾਂ ਦੇਸ਼ ਭਗਤੀ ਦੀ ਬਿਲਕੁਲ ਗਲਤ ਵਿਆਖਿਆ ਤੇ ਗਲਤ ਪਰਿਭਾਸ਼ਾ ਬਣਾ ਕੇ ਫੈਲਾ ਦਿੱਤੀ ਗਈ ਹੈ, ਤੇ ਦੂਜਾ ਇੱਕ ਗੰਦੀ ਫਿਰਕਾ ਪ੍ਰਸਤ ਸਿਆਸਤ ਜਿਹੜੀ ਪੂਰੇ ਦੇਸ਼ 'ਚ ਫੈਲਾਈ ਜਾ ਰਹੀ ਹੈ, ਤੇ ਤੀਜਾ ਘੱਟ ਗਿਣਤੀਆਂ ਦੇ ਖਿਲਾਫ ਜਿਹੜੀ ਧਾਰਮਿਕ ਘੱਟ ਗਿਣਤੀਆਂ ਦੇ ਖਿਲਾਫ ਨਫ਼ਰਤ ਹੈ। ਇਹ ਤਿੰਨਾਂ ਗੱਲਾਂ ਕਰਕੇ ਦਿਲਜੀਤ ਦਸਾਂਜ ਦੇ ਖਿਲਾਫ ਇਹ ਪੂਰਾ ਮਾਹੌਲ ਬਣਾਇਆ ਜਾ ਰਿਹਾ ਹੈ। ਦਿਲਜੀਤ ਦਸਾਂਜ ਨੂੰ ਉਹੀ ਸੋਚ ਵਾਲੇ ਲੋਕ ਗਦਾਰ ਕਹਿ ਰਹੇ ਨੇ ਜਿਹੜੀ ਸੋਚ ਵਾਲੇ ਲੋਕਾਂ ਨੇ ਪਿਛਲੇ ਦਿਨੀਂ ਭਾਰਤ ਦੀ ਇੱਕ ਫੌਜ ਦੀ ਕਰਨਲ ਸੋਫੀਆ ਕੁਰੈਸ਼ੀ ਨੂੰ ਅੱਤਵਾਦੀਆਂ ਦੀ ਭੈਣ ਕਹਿ ਦਿੱਤਾ ਸੀ। ਇਹ ਉਸੇ ਕੈਟਾਗਰੀ ਦੇ, ਉਸੇ ਹੀ ਕੋੜਮੇ ਦੇ ਲੋਕ ਨੇ ਜਿਹੜੇ ਅੱਜ ਦਿਲਜੀਤ ਦਸਾਂਜ ਨੂੰ ਇੱਕ ਮੁਸਲਮਾਨ ਕੁੜੀ ਦੇ ਉਹਦੀ ਫਿਲਮ 'ਚ ਹੋਣ ਕਰਕੇ ਗਦਾਰ ਕਹਿ ਰਹੇ ਨੇ। ਸਿਰਫ ਭਾਰਤੀ ਫੌਜ ਦੀ ਇੱਕ ਮਾਣਮੱਤੀ ਕਰਨਲ ਧੀ ਮੁਸਲਮਾਨ ਹੋਣ ਕਰਕੇ ਉਹਨੂੰ ਅੱਤਵਾਦੀਆਂ ਦੀ ਭੈਣ ਕਹਿ ਦਿੱਤਾ ਸੀ ਬੀਜੇਪੀ ਦੇ ਇੱਕ ਮੰਤਰੀ ਨੇ। ਦੇਖੋ, ਦਿਲਜੀਤ ਦਸਾਂਜ ਦੀ ਗਾਇਕੀ ਹੇਠਲੇ ਪੱਧਰ ਦੀ ਹੋ ਸਕਦੀ ਹੈ, ਸਤਿੰਦਰ ਸਰਤਾਜ ਵਾਂਗ ਉਸਾਰੂ ਤੇ ਉੱਚੇ ਲਫ਼ਜ਼ਾਂ ਤੇ ਅਰਥਾਂ ਵਾਲੀ ਨਹੀਂ ਹੋ ਸਕਦੀ। ਦਿਲਜੀਤ ਦਸਾਂਜ ਦਾ ਵਿਰੋਧ ਇਹਨਾਂ ਗੱਲਾਂ ਕਰਕੇ ਜੇ ਕਿਸੇ ਨੇ ਕਰਨਾ ਤੇ ਕਰੇ ਵੀ ਉਹ ਗੀਤ ਹੇਠਲੇ ਪੱਧਰ ਤੇ ਗਾਉਂਦਾ ਹੈ ਜਾਂ ਉਹਦੀ ਗਾਇਕੀ ਜਿਹੜੀ ਵਲਗਰ ਹੈ ਜਾਂ ਸੇਧ ਨਹੀਂ ਦਿੰਦੀ, ਕਰੋ, ਸਾਨੂੰ ਕੋਈ ਚਿੰਤਾ ਨਹੀਂ। ਪਰ ਜੇਕਰ ਕੋਈ ਇਹ ਕਹਿੰਦਾ ਹੈ ਕਿ ਦਿਲਜੀਤ ਦਸਾਂਜ ਦੀ ਫਿਲਮ ਆਈ ਹੈ ਸਰਦਾਰ ਜੀ ਥ੍ਰੀ ਤੇ ਉਹਦੇ ਵਿੱਚ ਇੱਕ ਕੁੜੀ ਜਿਹੜੀ ਐਕਟਰ ਹੈ ਹਾਨੀਆ ਆਮਿਰ, ਤੇ ਉਹ ਮੁਸਲਮ ਹੈ ਤੇ ਕਿਉਂਕਿ ਉਹ ਪਾਕਿਸਤਾਨ 'ਚ ਰਹਿੰਦੀ ਸੀ ਇਸ ਕਰਕੇ ਦਿਲਜੀਤ ਦਸਾਂਜ ਗਦਾਰ ਹੋ ਗਿਆ, ਤਾਂ ਮੈਨੂੰ ਲੱਗਦਾ ਇਹ ਫੋਬੀਆ, ਇਹ ਮਾਨਸਿਕ ਰੋਗ, ਇਹ ਮੰਦ ਬੁੱਧੀਮੱਤਾ, ਇਹ ਲਾਈ ਲੱਗਤਾ ਆਪਣੇ ਦਿਮਾਗ 'ਚੋਂ ਕੱਢ ਦੇਣੀ ਚਾਹੀਦੀ ਹੈ। ਹੁਣ ਬਹੁਤ ਸਾਰੇ ਜਿਹੜੇ ਕਲਾਕਾਰ ਨੇ ਉਹ ਦੋ ਧੜਿਆਂ 'ਚ ਵੰਡੇ ਗਏ। ਕੁਝ ਤਾਂ ਦਿਲਜੀਤ ਦਸਾਂਜ ਦੇ ਨਾਲ ਡਟ ਗਏ ਨੇ ਤੇ ਕੁਝ ਦਿਲਜੀਤ ਦਸਾਂਜ ਨੂੰ ਗਦਾਰ ਹੈ, ਉਹ ਫੇਕ ਕਲਾਕਾਰ ਹੈ, ਐਦਾਂ ਕਹਿ ਰਹੇ ਨੇ। ਹੁਣ ਉਹ ਮੀਕਾ ਸਿੰਘ, ਮੈਂ ਕਹਿੰਦਾ ਉਹ ਮੀਕਾ ਵੀ ਬੋਲਦਾ ਜਿਹੜਾ ਉਹਦੇ ਜਨਮ ਦਿਨ ਤੇ ਰਾਖੀ ਸਾਵੰਤ ਵਧਾਈ ਦੇਣ ਆਈ ਸੀ ਤੇ ਸਾਰਿਆਂ ਤੋਂ ਉਹਨੂੰ ਫੜ ਕੇ ਬਹਿ ਗਿਆ ਸੀ, ਉਹ ਵੀ ਮੱਤਾਂ ਦਿੰਦਾ ਸਾਨੂੰ, ਪੰਜਾਬ ਨੂੰ, ਇੰਡੀਆ ਨੂੰ। ਸ਼ਰਮ ਆਉਣੀ ਚਾਹੀਦੀ ਹੈ। ਵੈਸੇ ਬੇਸ਼ਰਮੀ ਦੀ ਕੋਈ ਹੱਦ ਨਹੀਂ ਹੁੰਦੀ, ਬੇਸ਼ਰਮੀ ਕਿਸੇ ਵੀ ਹੱਦ ਤੱਕ ਹੋ ਸਕਦੀ ਹੈ। ਪਰ ਦੂਜੇ ਪਾਸੇ ਜਸਬੀਰ ਜੱਸੀ ਵਰਗੇ ਉਹ ਗਾਇਕ ਜਿਹੜੇ ਥੋੜਾ ਬਹੁਤ ਬੁੱਧੀ ਰੱਖਦੇ ਨੇ, ਕੁਝ ਸੋਚਦੇ ਨੇ, ਕੁਝ ਪੜ੍ਹਦੇ ਨੇ, ਉਹ ਸ਼ਰੇਆਮ ਕਹਿੰਦੇ ਨੇ ਕਿ ਕੀ ਕੀ ਰੋਕੋਗੇ ਦੋਗਲਿਓ। ਜਸਵੀਰ ਜੱਸੀ ਨੇ ਸਿੱਧਾ ਕਿਹਾ, ਦੋਗਲਿਓ, ਦੋਗਲਾਪਨ ਛੱਡੋ। ਜਾਂ ਤਾਂ ਫਿਰ ਜਿੰਨਾ ਕੁਝ ਪਾਕਿਸਤਾਨ ਦੇ ਗੀਤ, ਫਿਲਮਾਂ ਸਾਡੇ ਇੱਥੇ ਪਹਿਲਾਂ ਫਿਲਮਾਂ ਦੇ ਵਿੱਚ ਪਾਏ ਗਏ ਜਾਂ ਸਾਡੇ ਦੇਸ਼ ਦੇ ਵਿੱਚ ਚੱਲਦੇ ਨੇ, ਉਹ ਸਾਰੇ ਫਿਲਮਾਂ ਗੀਤ ਸੁਣਨੇ ਬੰਦ ਕਰੋ। ਔਰ ਨੁਸਰਤ ਫਤਿਹ ਅਲੀ ਖਾਨ, ਸਭ ਤੋਂ ਪਹਿਲਾਂ ਤਾਂ ਉਹਦੇ ਗੀਤਾਂ ਨੂੰ ਫਿਰ ਭਾਰਤ 'ਚ ਬੈਨ ਕਰੋ। ਹੁਣ ਦੇਖੋ ਮਾਮਲਾ ਕੀ ਹੈ। ਸਰਦਾਰ ਜੀ ਤਿੰਨ ਫਿਲਮ ਆਈ ਦਿਲਜੀਤ ਦਸਾਂਜ ਦੀ। ਪਹਿਲੀ ਗੱਲ ਤਾਂ ਕਈਆਂ ਨੂੰ ਸਰਦਾਰ ਜੀ ਸ਼ਬਦ ਤੋਂ ਹੀ ਚਿੜ ਹੈ, ਕਿਉਂਕਿ ਜਿਹੜੇ ਧਾਰਮਿਕ ਘੱਟ ਗਿਣਤੀ ਲੋਕ ਨੇ ਸਾਡੇ ਦੇਸ਼ ਦੇ ਵਿੱਚ, ਉਹਨਾਂ ਦੇ ਪ੍ਰਤੀ ਕੁਝ ਗੰਦੀਆਂ ਸਿਆਸਤਾਂ ਵੱਲੋਂ ਨਫ਼ਰਤ ਫੈਲਾਈ ਜਾਂਦੀ ਹੈ ਤੇ ਇਸੇ ਨਫ਼ਰਤੀ ਸਿਆਸਤ ਦੇ ਸਿਰ ਤੇ ਉਹ ਇੱਥੇ ਰਾਜ ਗੱਦੀਆਂ ਭਾਲਦੇ ਨੇ ਤੇ ਮਾਣਦੇ ਨੇ। ਦੇਖੋ, ਸਰਦਾਰ ਜੀ ਤਿੰਨ ਫਿਲਮ ਆਈ, ਉਹਦੇ ਵਿੱਚ ਹਾਨੀਆ ਆਮਿਰ ਪਾਕਿਸਤਾਨ ਦੀ ਕਲਾਕਾਰ ਕੁੜੀ ਲੈ ਲਈ। ਦੇਖੋ ਜੀ, ਹੁਣ ਇੱਥੇ ਜਿੰਨਾ ਜਿਹੜੇ ਤਿੰਨਾਂ ਚ ਨਾ ਤੇਰਾਂ ਚ, ਜਿਨ੍ਹਾਂ ਨੂੰ ਪਤਾ ਹੀ ਨਹੀਂ ਦੇਸ਼ ਭਗਤੀ ਹੁੰਦੀ ਕੀ ਆ, ਉਹ ਕਹਿ ਰਹੇ ਨੇ ਦਿਲਜੀਤ ਦਸਾਂਜ ਗਦਾਰ ਹੈ, ਉਹ ਦੇਸ਼ ਭਗਤ ਨਹੀਂ ਗਾ, ਉਹ ਦੇਸ਼ ਨਾਲ ਗਦਾਰੀ ਕਰ ਰਿਹਾ। ਬੱਲੇ ਆ ਤੁਹਾਡੇ। ਹੁਣ ਤੁਸੀਂ ਸਿਖਾਓਗੇ ਪੰਜਾਬੀਆਂ ਨੂੰ ਦੇਸ਼ ਭਗਤੀ ਹੈ? ਜਦੋਂ ਆਜ਼ਾਦੀ ਦੀ ਲੜਾਈ ਚੱਲ ਰਹੀ ਸੀ, ਉਦੋਂ ਤੁਹਾਡੇ ਵੱਡੇ ਵਡੇਰੇ ਕਿਹੜੀਆਂ ਖੁੱਡਾਂ 'ਚ ਵੜੇ ਸੀ? ਉਦੋਂ ਤਾਂ ਛਿਆਸੀ ਪਰਸੈਂਟ ਕੁਰਬਾਨੀਆਂ ਸਾਡੇ ਪੰਜਾਬੀਆਂ ਦੀਆਂ, ਫਾਂਸੀਆਂ ਤੇ ਚੜ੍ਹੇ ਅਸੀਂ ਪੰਜਾਬੀ, ਕਾਲੇ ਪਾਣੀਆਂ ਭੁਗਤੇ ਅਸੀਂ ਪੰਜਾਬੀ, ਜੇਲ੍ਹਾਂ ਕੱਟੀਆਂ ਅਸੀਂ ਪੰਜਾਬੀਆਂ ਨੇ। ਅੱਜ ਤੁਸੀਂ ਸਾਨੂੰ ਮੱਤਾਂ ਦਓਗੇ ਵੀ ਦੇਸ਼ ਭਗਤੀ ਕੀ ਹੁੰਦੀ ਆ, ਹੈਂ? ਹੁਣ ਦੇਖੋ, ਨਫ਼ਰਤ ਤੁਹਾਡੇ ਅੰਦਰ ਕਾਹਦੀ ਆ? ਤੁਸੀਂ ਜਿਹੜੀ ਦੇਸ਼ ਭਗਤੀ ਦੀ ਪਰਿਭਾਸ਼ਾ ਲੈ ਕੇ ਆਏ ਹੋ, ਇਹ ਬਿਲਕੁਲ ਇੱਕ ਗਲਤ ਸਿਆਸਤ ਦੀ ਦੇਣ ਆ। ਅਸੀਂ ਵੀ ਭਾਰਤ ਨੂੰ ਪਿਆਰ ਕਰਦੇ ਹਾਂ, ਭਾਰਤ ਦੇ ਲੋਕਾਂ ਨੂੰ, ਭਾਰਤ ਦੀ ਜਨਤਾ ਨੂੰ, ਹਰ ਚੀਜ਼ ਨੂੰ ਪਿਆਰ ਕਰਦੇ ਹਾਂ, ਪਰ ਅਸੀਂ ਕਿਸੇ ਵੀ ਲੋਕਾਂ ਦੇ ਨਾਲ ਅੰਨ੍ਹੀ ਨਫ਼ਰਤ ਨਹੀਂ ਕਰ ਸਕਦੇ। ਦੇਖੋ, ਤਿੰਨ ਚੀਜ਼ਾਂ, ਕੁਦਰਤ, ਸਾਇੰਸ ਤੇ ਕਲਾਕਾਰੀ, ਆਰਟ, ਇਹ ਕਿਸੇ ਵੀ ਦੇਸ਼ ਦੇ ਵੱਖੋ ਵੱਖਰੇ ਨਹੀਂ ਹੋ ਸਕਦੇ। ਇਹ ਤਿੰਨੇ ਚੀਜ਼ਾਂ ਸਾਂਝੀਆਂ ਮੰਨੀਆਂ ਜਾਂਦੀਆਂ ਨੇ, ਸਾਇੰਸ, ਕੁਦਰਤ ਤੇ ਆਰਟ। ਔਰ ਜਿਹੜਾ ਵੀ ਇਹਨਾਂ ਨੂੰ ਵੰਡਣ ਦੀ ਕੋਸ਼ਿਸ਼ ਕਰੇਗਾ, ਉਹ ਬੁੱਧੂ ਹੈ, ਉਹ ਮੂਰਾ ਹੈ, ਉਹ ਖੋਤਾ ਹੈ, ਉਹ ਕਮਲਾ ਹੈ, ਉਹ ਲਾਈ ਲੱਗ ਏ, ਉਹ ਬੇਵਕੂਫ ਹੈ। ਔਰ ਇਹ ਜਿਹੜੇ ਗੁਜਰਾਤ ਦੇ ਕੁਝ ਸਿਨੇਮੇ ਵਾਲੇ ਆ, ਉਹ ਕਹਿ ਰਹੇ ਆ ਕਿ ਅਸੀਂ ਦਿਲਜੀਤ ਦਾ ਬਾਈਕਾਟ ਕਰਦੇ ਆ, ਦਿਲਜੀਤ ਗਦਾਰ ਹੈ। ਤੁਸੀਂ ਜੇ ਦਿਲਜੀਤ ਦੀ ਗਾਇਕੀ ਜਾਂ ਕਲਾਕਾਰੀ ਦਾ ਕਿਸੇ ਹੋਰ ਪੁਆਇੰਟ ਤੇ ਵਿਰੋਧ ਕਰੋ ਵੀ ਉਹ ਲੱਚਰ ਗਾਉਂਦਾ ਹੈ ਜਾਂ ਉਹ ਵਲਗਰ ਗਾਉਂਦਾ ਹੈ, ਤਾਂ ਅਸੀਂ ਤੁਹਾਨੂੰ ਕੁਝ ਨਹੀਂ ਕਵਾਂਗੇ। ਪਰ ਤੁਸੀਂ ਇੱਕ ਪਾਕਿਸਤਾਨ ਦੀ ਜਾਂ ਇੱਕ ਮੁਸਲਮਾਨ ਕੁੜੀ ਕਰਕੇ ਤੁਸੀਂ ਉਹਦੀ ਫਿਲਮ ਨੂੰ ਤੇ ਉਹਨੂੰ ਗਦਾਰ ਕਹਿ ਰਹੇ ਹੋ, ਬਿਲਕੁਲ ਮੰਦਬੁੱਧੀ ਹੈ ਤੁਹਾਡੀ ਇਹ। ਸੋ ਦੇਖੋ, ਪਿਛਲੇ ਦਿਨਾਂ 'ਚ ਜਦੋਂ ਭਾਰਤ ਤੇ ਪਾਕਿਸਤਾਨ ਦਾ ਟਕਰਾਅ ਬਣਿਆ, ਉਦੋਂ ਜਿਹੜੇ ਦਿਲਜੀਤ ਦਸਾਂਜ ਤੇ ਉਹਦੀ ਫਿਲਮ ਦੀ ਟੀਮ ਹੈ ਜਾਂ ਜਿਹੜੀ ਉਹ ਕੰਪਨੀ ਵਾਈਟ ਹਿੱਲ ਜਿਹਨੇ ਉਹ ਫਿਲਮ ਬਣਾਈ ਹੈ ਤੇ ਜਿਹੜੀ ਰਿਲੀਜ਼ ਕਰਨ ਦੀ ਗੱਲ ਕਰ ਰਹੀ ਹੈ, ਉਹਨੇ ਤੇ ਦਿਲਜੀਤ ਦਸਾਂਜ ਨੇ ਇਹ ਦੱਸਿਆ ਵੀ ਜਿਹੜੀ ਇਹ ਫਿਲਮ ਦੀ ਸ਼ੂਟਿੰਗ ਚੱਲੀ, ਪੂਰੀ ਫਿਲਮ ਬਣੀ, ਉਹ ਭਾਰਤ ਤੇ ਪਾਕਿਸਤਾਨ ਦੇ ਟਕਰਾਅ ਤੋਂ ਪਹਿਲਾਂ ਸਾਰੀ ਸ਼ੂਟਿੰਗ ਪੂਰੀ ਹੋ ਚੁੱਕੀ ਸੀ। ਉਹ ਇਹ ਕਹਿ ਰਹੇ ਨੇ। ਹੁਣ ਤੁਸੀਂ ਧਿਆਨ ਨਾਲ ਸੁਣੋ। ਦੇਖੋ, ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜਦੋਂ ਦਾ ਟਕਰਾਅ ਖਤਮ ਹੋਇਆ, ਸਭ ਕੁਝ ਚੱਲ ਪਿਆ। ਜਿਹੜੀ ਜਿਹੜੀ ਵਾਹਗਾ ਬਾਰਡਰ ਅੰਮ੍ਰਿਤਸਰ ਜਾਂ ਬਾਰਡਰਾਂ ਦੇ ਉੱਪਰ ਹੁਸੈਨੀ ਵਾਲੇ ਜਾਂ ਹੋਰ ਥਾਵਾਂ ਤੇ ਦੋਵਾਂ ਫੌਜਾਂ ਦੀ ਰੀਟਰੀਟ ਸੈਰੇਮਨੀ ਚੱਲਦੀ ਸੀ, ਉਹ ਵੀ ਸ਼ੁਰੂ ਕਰ ਚੁੱਕੇ ਨੇ ਦੁਬਾਰਾ। ਔਰ ਫਿਰ ਇਹ ਕਲਾਕਾਰ ਜਾਂ ਆਰਟ ਦਾ ਆਦਾਨ ਪ੍ਰਦਾਨ ਕਿਉਂ ਨਹੀਂ ਹੋ ਸਕਦਾ? ਜੇ ਉਹਨਾਂ ਨੇ ਫਿਲਮ ਬਣਾ ਹੀ ਪਹਿਲਾਂ ਲਈ ਸੀ, ਫਿਰ ਕਿਹਦੇ ਢਿੱਡ 'ਚ ਪੀੜ ਹੈ? ਦੇਖੋ, ਜਿਹੜੀ ਇਹ ਪਹਿਲਗਾਮ ਦੇ ਵਿੱਚ ਘਟਨਾ ਹੋਈ ਆ, ਉਹਦੇ ਦੋਸ਼ੀ ਹੁਣ ਤੱਕ ਫੜੇ ਨਹੀਂ ਗਏ, ਅਸਲੀ ਦੋਸ਼ੀ, ਔਰ ਉਹਨਾਂ ਨੂੰ ਫੜਨਾ ਚਾਹੀਦਾ ਹੈ। ਵੇਖੋ, ਭਾਰਤ ਦੀ ਸੈਨਾ ਤੇ ਭਾਰਤ ਤੇ ਭਾਰਤ ਦੇ ਲੋਕਾਂ ਦੇ ਅਸੀਂ ਨਾਲ ਖੜੇ ਹਾਂ ਡਟ ਕੇ, ਪੰਜਾਬ ਹਮੇਸ਼ਾ ਨਾਲ ਖੜਿਆ। ਪਰ ਮੈਂ ਪੁੱਛਣਾ ਚਾਹੁੰਦਾ, ਜਿਹੜੇ ਕਹਿ ਰਹੇ ਨੇ ਕਿ ਦਿਲਜੀਤ ਦੀ ਫਿਲਮ ਭਾਰਤ 'ਚ ਬੈਨ ਕਰੋ ਕਿਉਂਕਿ ਪਾਕਿਸਤਾਨ ਦੀ ਇੱਕ ਮੁਸਲਮ ਕੁੜੀ ਉਹਦੇ ਵਿੱਚ ਹੈ, ਜਿਹੜਾ ਵਪਾਰ ਵੱਡੇ ਵੱਡੇ ਭਾਰਤ ਦੇ ਕਾਰਪੋਰੇਟ ਘਰਾਣਿਆਂ ਦਾ, ਅੰਬਾਨੀਆਂ, ਅਡਾਨੀਆਂ, ਟਾਟਿਆਂ, ਬਿਰਲਿਆਂ ਦਾ ਉੱਥੇ ਹੋ ਰਿਹਾ, ਜਿਹੜੀਆਂ ਚੀਜ਼ਾਂ ਵਿਕਣੀਆਂ ਜਾ ਰਹੀਆਂ, ਉਹਦੇ ਤੇ ਪਾਬੰਦੀ ਤੁਸੀਂ ਕਿਉਂ ਨਹੀਂ ਲਵਾਉਂਦੇ ਭਾਈ? ਅਡਾਨੀ ਦੇ ਮੁੰਦਰਾ ਪੋਰਟ ਤੋਂ ਇੰਨਾ ਵਪਾਰ ਹੋ ਰਿਹਾ, ਆ ਜਾ ਰਿਹਾ, ਉਹ ਪਾਕਿਸਤਾਨ ਦੇ ਰਸਤੇ ਤੋਂ ਬਿਨਾ ਆ ਜਾ ਨਹੀਂ ਸਕਦਾ, ਉਹਦੇ ਤੇ ਰੋਕ ਕਿਉਂ ਨਹੀਂ ਪਾਈ? ਅਸੀਂ ਤਾਂ ਇਹ ਸੁਣਿਆ, ਇਹ ਚਰਚਾ ਕਿ ਜਦੋਂ ਪੂਰਾ ਟਕਰਾਅ ਤੇ ਤਣਾ ਤਣੀ ਬਣ ਗਈ ਸੀ ਭਾਰਤ ਪਾਕਿਸਤਾਨ ਦੀ, ਉਦੋਂ ਵੀ ਉਹ ਵਪਾਰ ਰੋਕ ਨਹੀਂ ਰਿਹਾ ਸੀ। ਅਸੀਂ ਤਾਂ ਇਹ ਸੁਣਿਆ ਵੀ ਉਹਨਾਂ ਕਾਰਪੋਰੇਟ ਘਰਾਣਿਆਂ ਦੇ ਵੱਡੇ ਨੁਕਸਾਨ ਤੇ ਲਾਸ ਵੇਖਦਿਆਂ ਤਾਂ ਤੁਰੰਤ ਜੰਗ ਬੰਦ ਕੀਤੀ ਆ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਪਾਕਿਸਤਾਨ ਦਾ ਆਰਮੀ ਚੀਫ ਮੁਨੀਰ ਉਹ ਇਹ ਕਹਿਣ ਲੱਗ ਪਿਆ ਸੀ ਵੀ ਜੇ ਭਾਰਤ ਰੁਕ ਜੇ ਤਾਂ ਅਸੀਂ ਵੀ ਰੁਕ ਜਾਂਗੇ, ਇਹਦਾ ਮਤਲਬ ਇਹ ਆ ਕਿ ਉਹ ਇੱਕ ਤਰ੍ਹਾਂ ਆਤਮ ਸਮਰਪਣ ਕਰ ਰਿਹਾ ਸੀ। ਤਾਂ ਫਿਰ ਕੀ ਲੋੜ ਸੀ ਇੱਕਦਮ ਰੋਕਣ ਦੀ ਮੋਦੀ ਸਰਕਾਰ ਨੂੰ? ਮੈਂ ਨਹੀਂ ਕਹਿੰਦਾ ਲੜੋ, ਮੈਂ ਨਹੀਂ ਕਹਿੰਦਾ ਮਰੋ, ਮੈਂ ਕਹਿੰਦਾ ਸ਼ਾਂਤੀ ਚਾਹੀਦੀ ਹੈ। ਪਰ ਇਹ ਕੁਝ ਸਵਾਲ ਨੇ। ਔਰ ਅੱਜ ਅੱਜ ਦਿਲਜੀਤ ਦਸਾਂਜ ਦੀ ਫਿਲਮ ਦਾ ਜਿਹੜਾ ਵਿਰੋਧ ਹੈ, ਇਹ ਤਿੰਨ ਚੀਜ਼ਾਂ ਕਰਕੇ ਹੈ: ਦੇਸ਼ ਭਗਤੀ ਦੀ ਗਲਤ ਵਿਆਖਿਆ, ਔਰ ਦੂਜਾ ਜਿਹੜੀ ਧਾਰਮਿਕ ਘੱਟ ਗਿਣਤੀਆਂ ਦੇ ਨਾਲ ਨਫ਼ਰਤ। ਜੇਕਰ ਦਿਲਜੀਤ ਦੀ ਥਾਂ ਤੇ ਇੱਕ ਸਰਦਾਰ ਮੁੰਡਾ ਫਿਲਮ 'ਚ ਨਾ ਹੁੰਦਾ ਤੇ ਉਧਰੋਂ ਮੁਸਲਮ ਕੁੜੀ ਨਾ ਹੁੰਦੀ, ਫਰਜ਼ ਕਰੋ ਫਿਲਮ ਦਾ ਹੀਰੋ ਅਕਸ਼ੇ ਕੁਮਾਰ ਹੁੰਦਾ ਤੇ ਉਧਰ ਪਾਕਿਸਤਾਨ ਦੀ ਕੋਈ ਹਿੰਦੂ ਕੁੜੀ ਹੁੰਦੀ, ਫਿਰ ਕੀ ਆ ਲਾਈ ਲੱਗ ਜਿਹੜੇ ਗੁਜਰਾਤ ਦੇ ਫਿਲਮ ਵਾਲੇ ਨੇ ਇਹ ਵਿਰੋਧ ਕਰਦੇ? ਕੁਸਕਣਾ ਵੀ ਨਹੀਂ ਸੀ ਇਹਨਾਂ ਨੇ। ਅਸਲ ਦੇ ਵਿੱਚ ਸਾਡੀ ਗੁਰਬਾਣੀ ਕਹਿੰਦੀ ਹੈ, ਮਾਨਸ ਕੀ ਜਾਤ ਸਭੈ ਏਕੇ ਕੋ ਪਹਿਚਾਨਬੋ। ਸਾਡੀ ਗੁਰਬਾਣੀ ਕਹਿੰਦੀ ਹੈ, ਏਕ ਨੂਰ ਤੇ ਸਭ ਜੱਗ ਉਪਜਿਆ, ਕੋ ਭਲੇ ਕੋ ਮੰਦੇ। ਸਾਡੀ ਗੁਰਬਾਣੀ ਕਹਿੰਦੀ ਹੈ, ਏਕ ਪਿਤਾ ਏਕਸ ਕੇ ਹਮ ਵਾਰਸ। ਤੇ ਜੇ ਇੱਕ ਪਿਤਾ ਤੇ ਇੱਕ ਦੇ ਅਸੀਂ ਸਾਰੇ ਧੀਆਂ ਪੁੱਤ ਆਂ ਪੂਰੀ ਦੁਨੀਆ 'ਚ, ਤਾਂ ਫਿਰ ਤਕਲੀਫਾਂ ਕਾਹਦੀਆਂ ਨੇ? ਵੇਖੋ, ਕਿਸੇ ਵੀ ਦੇਸ਼ ਦੀ ਆਮ ਜਨਤਾ ਤੇ ਕਿਸੇ ਦੂਜੇ ਦੇਸ਼ ਦੀ ਆਮ ਜਨਤਾ ਇੱਕ ਦੂਜੇ ਦੀ ਦੁਸ਼ਮਣ ਨਹੀਂ ਹੁੰਦੀ। ਜੇਕਰ ਸਰਕਾਰਾਂ ਤੇ ਸਿਸਟਮ ਦੋ ਦੇਸ਼ਾਂ ਦੇ ਆਪਸ 'ਚ ਟਕਰਾਉਂਦੇ ਨੇ ਤਾਂ ਉਹ ਟਕਰਾ ਲੈਣ, ਅਸੀਂ ਕੀ ਰੋਕਿਆ ਹੈ? ਪਰ ਜੇ ਸ਼ਾਂਤੀ ਹੋ ਜੇ, ਜਦੋਂ ਜੰਗ ਬੰਦ ਹੋ ਚੁੱਕੀ ਹੈ, ਟਕਰਾਅ ਬੰਦ ਹੋ ਚੁੱਕਾ ਹੈ, ਰੀਟਰੀਟ ਸੈਰੇਮਨੀਆਂ ਸਭ ਕੁਝ ਦੁਬਾਰਾ ਚੱਲ ਚੁੱਕਾ ਹੈ, ਤਾਂ ਫਿਰ ਜਿਹੜੀ ਫਿਲਮ ਦੀ ਸ਼ੂਟਿੰਗ ਟਕਰਾਅ ਤੋਂ ਪਹਿਲਾਂ ਹੋਈ ਸੀ, ਫਿਰ ਉਹ ਕਿਉਂ ਨਹੀਂ ਚੱਲ ਸਕਦੀ? ਮੈਨੂੰ ਨਹੀਂ ਪਤਾ ਫਿਲਮ 'ਚ ਕੀ ਆ, ਮੈਂ ਫਿਲਮ ਦੀ ਸਟੋਰੀ, ਕਹਾਣੀ, ਗੀਤਾਂ ਹੋ ਸਕਦਾ ਕਿਸੇ ਨਾਲ ਵੀ ਸਹਿਮਤ ਨਾ ਹੋਵਾਂ। ਮੈਂ ਗੱਲ ਕਰ ਰਿਹਾ ਜਿਹੜੀ ਦਲੀਲ ਦੇ ਕੇ ਇਹ ਇੱਕ ਅਸ਼ੋਕ ਪੰਡਤ, ਇੱਕ ਕੋਈ ਤਿਵਾੜੀ ਹੈ ਜਿਹੜਾ ਸਿਨੇ ਫਿਲਮ ਫੈਡਰੇਸ਼ਨ ਵਾਲੇ ਜਿਹੜੇ ਉਹ ਕਹਿੰਦੇ ਨੇ ਕਿ ਦਿਲਜੀਤ ਗਦਾਰ ਹੋ ਗਿਆ। ਤੁਹਾਡੇ ਦਿਮਾਗਾਂ ਦੇ ਵਿੱਚ ਸੌੜੀ ਸਿਆਸਤ ਨੇ ਜਿਹੜੇ ਕਿੱਲ ਠੋਕੇ ਨੇ, ਉਹਦੇ ਕਰਕੇ ਤੁਸੀਂ ਇਹ ਸਾਰਾ ਕੁਝ ਬੋਲ ਰਹੇ ਹੋ। ਦੇਖੋ, ਜੇ ਪਾਕਿਸਤਾਨ ਕੁਝ ਗਲਤ ਕਰਦਾ ਹੈ, ਮਤਲਬ ਪਾਕਿਸਤਾਨ ਦੀ ਹਕੂਮਤ, ਸਰਕਾਰ, ਉੱਥੋਂ ਦੀ ਫੌਜ, ਉੱਥੋਂ ਦੇ ਫੌਜ ਮੁਖੀ ਕੋਈ ਚਾਲਾਂ ਚੱਲ ਕੇ ਭਾਰਤ 'ਚ ਕੁਝ ਗਲਤ ਕਰਾਉਂਦੇ ਨੇ, ਅਸੀਂ ਆਪਣੇ ਲੋਕਾਂ ਦੇ ਨਾਲ, ਦੇਸ਼ ਦੇ ਨਾਲ ਡਟ ਕੇ ਖੜ੍ਹੇ ਹਾਂ। ਸਾਡੀ ਭਾਰਤ ਦੀ ਫੌਜ ਜਦੋਂ ਲੜਾਈ ਟਕਰਾਅ ਦੇ ਦਰਮਿਆਨ ਲੜੀ, ਤਾਂ ਜਿਹੜੀ ਫੌਜ ਦੀ ਇੱਕ ਕਰਨਲ ਸੋਫੀਆ ਕੁਰੈਸ਼ੀ, ਜਿਹਨੇ ਉਸ ਟਾਈਮ ਬੜਾ ਵੱਡਾ ਰੋਲ ਅਦਾ ਕੀਤਾ, ਇਹ ਭਾਜਪਾ ਦੇ ਕੁਝ ਮੰਤਰੀ ਜਿਨ੍ਹਾਂ ਦੇ ਨਾਂ ਤੁਸੀਂ ਸਾਰੇ ਜਾਣਦੇ ਹੋ, ਉਹਨੇ ਤਾਂ ਉਹਨੂੰ ਕਹਿਤਾ ਸੀ ਅੱਤਵਾਦੀਆਂ ਦੀ ਭੈਣ। ਬਸ ਇਹ ਉਸੇ ਸੋਚ ਦਾ ਨਤੀਜਾ ਹੈ ਜਿਹੜੀ ਸੋਚ ਦੇ ਨਾਲ ਬੀਜੇਪੀ ਦੇ ਇੱਕ ਮੰਤਰੀ ਨੇ ਸਾਡੀ ਹੀ ਫੌਜ ਦੀ ਇੱਕ ਕਰਨਲ ਭੈਣ ਨੂੰ ਅੱਤਵਾਦੀਆਂ ਦੀ ਭੈਣ ਕਹਿਤਾ ਸੀ। ਉਸੇ ਸੋਚ ਵਾਲੇ ਹੀ ਦਿਲਜੀਤ ਦੀ ਫਿਲਮ ਕਰਕੇ ਦਿਲਜੀਤ ਨੂੰ ਗਦਾਰ ਕਹਿ ਰਹੇ ਨੇ। ਇਹਨਾਂ ਨੂੰ ਭੋਰਾ ਅਕਲ ਨਹੀਂ, ਇਹਨਾਂ ਦੀ ਕੋਈ ਸਟੱਡੀ ਨਹੀਂ। ਦੇਸ਼ ਭਗਤੀ ਕੀ ਹੁੰਦੀ ਹੈ? ਦੇਸ਼ ਭਗਤੀ ਕਿੱਥੋਂ ਵੇਖੀ ਜਾਂਦੀ ਹੈ? ਐਵੇਂ ਚਾਰ ਕੁ ਨਾਅਰੇ ਮਾਰ ਕੇ ਤੇ ਪ੍ਰੋਫਿਟ ਕਮਾਉਣੇ, ਆਪਣੇ ਦੇਸ਼ ਦੇ ਲੋਕਾਂ ਨੂੰ ਮੁਨਾਫਾਖੋਰ ਨੀਤੀਆਂ ਨਾਲ ਲੁੱਟਣਾ, ਕੁੱਟਣਾ, ਸਭ ਕੁਝ ਪ੍ਰਾਈਵੇਟ ਹੱਥਾਂ 'ਚ ਦੇਈ ਜਾਣਾ, ਪੂੰਜੀਪਤੀਆਂ ਅਮੀਰਾਂ ਨੂੰ ਹੋਰ ਅਮੀਰ ਕਰੀ ਜਾਣਾ, ਆਮ ਗਰੀਬ ਜਨਤਾ ਨੂੰ ਹੋਰ ਗਰੀਬ ਕਰਨ ਵਾਲੀਆਂ ਨੀਤੀਆਂ ਲੈ ਕੇ ਆਉਣਾ, ਕੀ ਇਹ ਦੇਸ਼ ਭਗਤੀ ਹੈ?
ਜੇ ਤਾਂ ਟਰੰਪ ਦਾਬਾ ਮਾਰੇ, ਉਹ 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 ਦਾਅਵਾ ਕਰਦਾ ਹੁਣ ਤੱਕ ਵੀ ਮੈਂ ਇਹਨਾਂ ਨੂੰ ਕਿਹਾ ਜੇ ਜੰਗ ਨਾ ਰੋਕੀ ਤਾਂ ਮੈਂ ਐ ਕਰ ਦੂੰਗਾ, ਮੈਂ ਵਾਹ ਕਰ ਦੂੰਗਾ, ਤੇ ਫਿਰ ਮੈਂ ਧਮਕੀ ਦੇ ਕੇ ਜੰਗ ਰੁਕਵਾਈ ਹੈ। ਅੱਜ ਤੱਕ ਅਮਰੀਕਾ ਦਾ ਰਾਸ਼ਟਰਪਤੀ ਟਰੰਪ ਇਹ ਦਾਅਵਾ ਕਰ ਰਿਹਾ। ਕਿਉਂ ਨਹੀਂ ਜੁਰਤ ਪਈ ਸਾਡੇ ਮੋਦੀ ਸਾਹਿਬ ਦੀ ਵੀ ਕਵੇ ਤੂੰ ਝੂਠ ਮਾਰਦਾ ਓਏ, ਨਹੀਂ ਅਸੀਂ ਤੇਰੇ ਦਬਕੇ ਨਾਲ ਰੁਕੇ? ਇੱਕ ਵਾਰ ਵੀ ਦੇਸ਼ ਦਾ ਗ੍ਰਹਿ ਮੰਤਰੀ ਤੇ ਦੇਸ਼ ਦਾ ਪ੍ਰਧਾਨ ਮੰਤਰੀ ਇਸ ਗੱਲ ਤੇ ਕਿਉਂ ਨਹੀਂ ਬੋਲੇ? ਇਹ ਵੱਡਾ ਸਵਾਲ ਹੈ ਕਿ ਬੀਜੇਪੀ ਕੋਲ ਹੈ ਹਿੰਮਤ ਇਸ ਗੱਲ ਦਾ ਜਵਾਬ ਦੇਵੇ? ਹੁਣ ਆ ਇਰਾਨ ਤੇ ਇਜ਼ਰਾਈਲ ਦੀ ਜੰਗ 'ਚ ਇਹ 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 ਅੱਗ ਲਾ ਕੇ ਕੁੱਤਾ ਕੰਧ ਤੇ ਵਾਲੀ ਨੀਤੀ ਜਿਹੜਾ ਅਪਣਾਉਂਦਾ ਸਰਪੰਚ ਵੱਡਾ ਦੁਨੀਆ ਦਾ, ਉਹਦੀ ਪੂਛ ਨੂੰ ਅੱਗ ਇਰਾਨ ਨੇ ਲਾਈ ਜਦੋਂ ਅਲ ਉਦੀਦ ਦੇ ਵਿੱਚ ਅਮਰੀਕਾ ਦੇ ਏਅਰ ਬੇਸ ਤੇ ਉਹਨਾਂ ਨੇ ਆਪਣੀਆਂ ਮਿਜ਼ਾਈਲਾਂ ਸੁੱਟੀਆਂ, ਤਬਾਹ ਕਰਤਾ, ਤਹਿਸ ਨਹਿਸ ਕਰਤਾ। ਉਦੋਂ ਬਾਅਦ ਫਿਰ ਚੌਂ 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 ਪੂਰੀ ਦੁਨੀਆ ਨੇ ਸੁਣੀ ਕਿ ਨਾ ਸੁਣੀ? ਫਿਰ ਉਹ ਕਹਿਣ ਲੱਗ ਪਿਆ ਸ਼ਾਂਤੀ, ਸ਼ਾਂਤੀ, ਸ਼ਾਂਤੀ। ਤੇ ਅੱਜ ਮੈਂ ਦੁੱਖ ਹੋਇਆ ਮੈਨੂੰ, ਯੂਐਨਓ ਦਾ ਮੁਖੀ ਕਹਿੰਦਾ ਕਿ ਜੇਕਰ ਦੁਨੀਆ ਦਾ ਪਿਓ ਝਿੜਕੇ ਵੀ ਤਾਂ ਝਿੜਕ ਸਹਿ ਲੈਣੀ ਚਾਹੀਦੀ ਆ। ਹੱਦ ਹੋ ਗਈ, ਸ਼ਰਮ ਆਉਣੀ ਚਾਹੀਦੀ ਆ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵਿਰੋਧ ਕਰਨਾ ਚਾਹੀਦਾ ਕਿ ਅਸੀਂ ਅਮਰੀਕਾ ਦੇ ਟਰੰਪ ਨੂੰ ਕਿਸੇ ਦੇਸ਼ ਦਾ ਪਿਓ ਨਹੀਂ ਸਮਝਦੇ। ਕੌਣ ਹੁੰਦਾ ਯੂਐਨਓ ਦਾ ਮੁਖੀ ਇਹ ਕਹਿਣ ਵਾਲਾ ਕਿ ਦੁਨੀਆ ਦਾ ਪਿਓ? ਕੀ ਟਰੰਪ ਪਿਓ ਹੈ? ਪਰ ਨਹੀਂ ਬੋਲਣਗੇ, ਨਹੀਂ ਬੋਲਣਗੇ, ਨਹੀਂ ਬੋਲਣਗੇ। ਇਹ ਇਹ ਜਿਹੜੇ ਵੱਡੇ ਦੇਸ਼ ਭਗਤ ਆਪਦੇ ਆਪ ਨੂੰ ਮੰਨਦੇ ਨੇ, ਉਹ ਇਹਨਾਂ ਗੱਲਾਂ ਤੇ ਕਿਉਂ ਨਹੀਂ ਬੋਲਦੇ? ਬੋਲਣਾ ਚਾਹੀਦਾ ਹੈ। ਇੱਥੇ ਉਹਨਾਂ ਗੱਲਾਂ ਦੀ ਬੋਲਤੀ ਬੰਦ ਕਿਉਂ ਹੋ ਜਾਂਦੀ ਹੈ? ਇੱਥੇ ਉਹਨਾਂ ਦੇ ਜ਼ੁਬਾਨ ਦੇ ਟਰਾਂਸਫਾਰਮਰ ਕਿਉਂ ਸੜ ਜਾਂਦੇ ਨੇ? ਇਹ ਸਵਾਲ ਹੈ। ਸੋ ਮਿੱਤਰ ਪਿਆਰਿਓ, ਦਿਲਜੀਤ ਦਸਾਂਜ ਦੀ ਫਿਲਮ ਦੇ ਰੌਲੇ ਦੇ ਉੱਪਰ ਮੈਂ ਲਾਸਟ ਤੇ ਕਹਿਣਾ ਤਿੰਨ ਹੀ ਗੱਲਾਂ ਨੇ। ਪਹਿਲੀ, ਦੇਸ਼ ਭਗਤੀ ਦੀ ਗਲਤ ਵਿਆਖਿਆ। ਦੂਜੀ, ਧਾਰਮਿਕ ਘੱਟ ਗਿਣਤੀਆਂ ਦੇ ਖਿਲਾਫ ਨਫ਼ਰਤ। ਤੀਜੀ, ਇੱਕ ਗਲਤ ਸਿਆਸਤ ਦੇ ਪਿੱਛ ਲੱਗਤਾ ਤੇ ਲਾਈ ਲੱਗ ਪਉਣਾ, ਬਸ। ਸੋ ਪਾਕਿਸਤਾਨ ਦੀ ਹਕੂਮਤ, ਪਾਕਿਸਤਾਨ ਦੀ ਸਰਕਾਰ ਤੇ ਉੱਥੋਂ ਦੀ ਸੈਨਾ ਕੁਝ ਵੀ ਗਲਤ ਕਰਦੀ ਹੈ ਤਾਂ ਭਾਰਤ ਦੇ ਨਾਲ ਡਟ ਕੇ, ਭਾਰਤ ਦੇ ਲੋਕਾਂ ਦੇ ਨਾਲ ਡਟ ਕੇ ਖੜੇ ਆ, ਹਮੇਸ਼ਾ ਖੜੇ ਆ। ਪਰ ਆਹ ਜਿਹੜੀ ਨਫ਼ਰਤ ਦਾ ਮਾਹੌਲ ਬਣਾ ਰਹੇ ਹੋ, ਇਹ ਠੀਕ ਨਹੀਂਗਾ। ਇੱਥੋਂ ਹੀ ਤਾਂ ਦੁਨੀਆ ਦੇ ਵਿੱਚ ਲੜਾਈ ਝਗੜੇ, ਨਫ਼ਰਤਾਂ ਵੱਧਦੀਆਂ ਨੇ। ਤੁਸੀਂ ਕੀ ਕਹੋਗੇ? ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।